ਆ ਮਹਿਰੋਂ ਅੱਤਵਾਦੀ ਨੂੰ ਤਾਂ ਆਉਣ ਦੀ ਲੋੜ ਨਹੀਂ ਪੈਣੀ ਸੀ। ਇਹ ਮਹਿਰੋਂ ਅੱਤਵਾਦੀ ਜਿਹੜਾ ਕਤਲ ਕੀਤਾ ਨਾ ਬਾਣੇ 'ਚ, ਇਹ ਬਾਣੇ ਨੂੰ ਬਦਨਾਮ ਕੀਤਾ ਉਹਨੇ। ਮੈਂ ਦਾੜ੍ਹੀ ਬਣਾ ਦੂੰ ਪਿਸ਼ਾਬ ਨਾਲ, ਮੈਨੂੰ ਮਾਰ ਕੇ ਦਿਖਾ ਦੇ ਮਹਿਰੋਂ। ਐਕਚੁਅਲੀ ਤਿੰਨ ਚਾਰ ਕੰਮ ਸੀਗੇ ਜੀ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਏਡੀਸੀਪੀ ਟੂ ਸਾਹਿਬ ਦੇ ਸਾਨੂੰ ਕੰਮ ਸੀਗਾ। ਇੱਕ ਅਸੀਂ ਕਿਹਾ ਵੀ ਅੱਜ ਆਏ ਆ ਸਬੱਬ ਨਾਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਲਈਏ, ਬਈ ਤੇਰੇ ਭਾਣੇ ਸਰਬੱਤ ਦਾ ਭਲਾ ਕਰ ਲਈਏ। ਜਿਹੜੀ ਪੰਜਾਬ ਨਜ਼ਰ ਲੱਗੀ ਹੋਈ ਆ ਉਹ ਬਈ ਦੂਰ ਹੋਵੇ, ਵਾਹਿਗੁਰੂ ਦੂਰ ਕਰੇ, ਸੁਖ ਸ਼ਾਂਤੀ ਬਣੀ ਰਹੇ। ਲੇਕਿਨ ਜਿਹੜਾ ਪ੍ਰਸ਼ਾਸਨ ਹਰ ਸਮੇਂ ਵਧੀਆ ਕੰਮ ਕਰ ਰਿਹਾ, ਮੀਡੀਆ ਆਪਣਾ ਰੋਲ ਵਧੀਆ ਕਰ ਰਿਹਾ ਵਾ। ਜਿਹੜੇ ਧਮਕੀਆਂ ਦਿੰਦੇ ਆ, ਮੈਂ ਉਹ ਅੱਤਵਾਦੀ ਜਾਂ ਬੱਬਰ ਖਾਲਸਾ ਵਾਲੇ ਆ, ਇਹਨਾਂ ਦੀ ਇੱਕ ਨਹੀਂ ਪੇਸ਼ ਹੋਣ ਦੇਵਾਂਗੇ। ਆਪ ਖੁਦ ਭੱਜੇ ਹੋਏ ਨੇ ਇਹ। ਜੇ ਆਪ ਪੰਜਾਬ 'ਚ ਬੈਠੋ ਨਾ ਆ ਕੇ, ਫੇਰ ਤਾਂ ਗੱਲ ਆ। ਤੁਸੀਂ ਮੇਲਾ ਕਰੀ ਜਾਂਦੇ ਹੋ ਬਾਹਰ ਬਹਿ ਕੇ, ਉਹਦਾ ਕੀ ਫਾਇਦਾ? ਸਾਹਮਣੇ ਟੱਕਰੋ, ਗੁਰਸਿਮਰਨ ਮਾਂਡੂ ਟੱਕਰੋ ਕੇ ਦਿਖਾਓ।
ਪਰ ਲੱਗਦਾ ਕਿ ਜਿਹੜੀ ਵੀਡੀਓ ਪਾਈ ਜਾ ਰਹੀਆਂ ਸੀ ਇਹਨਾਂ ਦੇ ਵੱਲੋਂ ਪੰਜਾਬ ਦਾ ਕੀਤਾ ਜਾ ਰਿਹਾ ਪਰਿਵਾਰ ਦੇ ਵਿੱਚ ਇਹ ਚੀਜ਼ਾਂ ਨਹੀਂ
ਨਹੀਂ ਨਹੀਂ ਨਹੀਂ ਨਹੀਂ ਇਹ ਇਦਾਂ ਨਾ, ਇਹ ਕੱਲੀ ਕਾਂਚਨ ਕੁਮਾਰੀ ਨਹੀਂ ਜਾਂ ਬੀਬੀ ਲੁਥਰਾ ਨਹੀਂ ਹੈਗੀ, ਇਹ ਬਹੁਤ ਲੋਕ ਨੇ, ਕਰੋੜਾਂ ਲੋਕ ਨੇ। ਅਸੀਂ ਜਦੋਂ ਫੇਸਬੁੱਕ ਖੋਲ੍ਹਦੇ ਆ ਨਾ, ਬਹੁਤ ਕੁਝ ਆਉਂਦਾ ਉਹਦੇ, ਕੱਲਾ ਪੰਜਾਬ ਨਹੀਂ, ਪੰਜਾਬ ਤੋਂ ਬਾਹਰ ਦੇ ਲੋਕ ਵੀ ਆ। ਮੈਂ ਤਾਂ ਕਹਿਣਾ ਚਾਹੁੰਦਾ ਵਾਂ, ਪ੍ਰਸ਼ਾਸਨ ਆਪਣੀ ਗਾਈਡਲਾਈਨ ਦੇ ਦੇਵੇ ਵੀ ਇੰਨੀ ਤਰੀ ਇੰਨਾ ਪਰਸੈਂਟ ਆਪਾਂ ਕੰਮ ਕਰਨਾ ਵਾ ਜਿਹੜਾ ਸਹੀ, ਵੀ ਜੇ ਗਲਤ ਕਰੋਗੇ ਤੁਹਾਡੇ ਖਿਲਾਫ ਕਾਰਵਾਈ ਹੋ ਜਾਊਗੀ। ਆ ਮਹਿਰੋਂ ਅੱਤਵਾਦੀ ਨੂੰ ਤਾਂ ਆਉਣ ਦੀ ਲੋੜ ਨਹੀਂ ਪੈਣੀ ਸੀ। ਇਹ ਮਹਿਰੋਂ ਅੱਤਵਾਦੀ ਜਿਹੜਾ ਕਤਲ ਕੀਤਾ ਨਾ ਬਾਣੇ 'ਚ, ਇਹ ਬਾਣੇ ਨੂੰ ਬਦਨਾਮ ਕੀਤਾ ਉਹਨੇ। ਇਹ ਮੈਨੂੰ ਨਿਹੰਗ ਸਿੰਘ ਨਹੀਂ, ਨਕਲੀ ਨਿਹੰਗ ਸਿੰਘ ਆ, ਮਹਿਰੋਂ ਅੱਤਵਾਦੀ ਆ। ਆ ਹੁਣ ਉਹ ਸ਼ਹਿਜ਼ਾਦ ਭੱਟੀ ਨਾਲ ਮਿਲ ਗਿਆ। ਸ਼ਹਿ ਸ਼ਹਿਜ਼ਾਦ ਭੱਟੀ ਨੇ ਕੀ ਕਰ ਰਿਹਾ? ਸਾਡੇ ਅੰਮ੍ਰਿਤਸਰ ਸਾਹਿਬ ਨੂੰ ਤਬਾਹ ਕਰ ਰਿਹਾ, ਕਦੇ ਮਜੀਠੇ ਨੂੰ ਹੈਂਡ ਗ੍ਰਨੇਡ ਸੁੱਟਵਾ ਰਿਹਾ ਦੋ ਦੋ ਤਿੰਨ ਤਿੰਨ ਹਜ਼ਾਰ ਪਿੱਛੇ। ਮੈਂ ਇਹ ਕਹੂੰਗਾ ਸ਼ਹਿਜ਼ਾਦ ਭੱਟੀ ਨੂੰ ਇੱਥੇ ਲਿਆਂਦਾ ਜਾਵੇ, ਇੰਟਰਪੋਲ ਰਾਹੀਂ ਬਾਹਰੋਂ ਲਿਆਂਦਾ ਜਾਵੇ, ਇਹਨੂੰ ਵੀ ਲਿਆਂਦਾ ਜਾਵੇ ਜਲਦੀ ਜਲਦੀ ਮਹਿਰੋਂ ਨੂੰ। ਪਹਿਲਾਂ ਵੀ ਇਹਨੇ ਬੁੱਤ ਲਾਏ, ਪਹਿਲਾਂ ਵੀ ਲੋਕਾਂ ਨੂੰ ਅੰਦਰ ਕਰਾ ਗਿਆ, ਬਾਅਦ ਲੋਕਾਂ ਨੂੰ ਕਹਿੰਦੇ ਪੈਸੇ ਲੈ ਗਿਆ।
ਕਹਿ ਰਿਹਾ ਕਿ ਜਿੱਥੇ ਇੱਕ ਮਰੀ ਆ ਪੰਜ ਸੱਤ ਸਾਲ ਦੀ ਸਜ਼ਾ ਕਹਿੰਦੀ ਮੈਂ ਗੱਡੀ ਚਾੜ ਕੇ ਜਾਊਂਗਾ ਤੁਹਾਡੇ ਨਾਲ।
ਉਹ ਮੈਂ ਕਹਿੰਦਾ ਉਹ ਭਾਜੀ ਮੈਂ ਦਾੜ੍ਹੀ ਬਣਾ ਦੂੰ ਪਿਸ਼ਾਬ ਨਾਲ, ਮੈਨੂੰ ਮਾਰ ਕੇ ਦਿਖਾ ਦੇ ਮਹਿਰੋਂ। ਮੈਂ ਕਹਿੰਦਾ ਚਲੋ ਇੰਨਾ ਚੈਲੰਜ ਆ ਮੇਰਾ।
ਉਹ ਕਹਿੰਦੇ ਮਾਨ ਸਾਹਿਬ ਸੁਰੱਖਿਆ ਬੜੀ ਲੈ ਕੇ ਤੁਰਦੇ ਤੁਹਾਨੂੰ।
ਨਹੀਂ ਨਹੀਂ, ਮੈਂ ਬਿਨਾਂ ਸੁਰੱਖਿਆ ਚੱਲ ਪਊਂਗਾ, ਮੈਂ ਬਿਨਾਂ ਸੁਰੱਖਿਆ ਚੱਲ ਪਊਂਗਾ। ਆਪਦੇ ਪਿਓ ਦਾ, ਜੇ ਪਿਓ ਦਾ ਹੈਗਾ ਜਾਂ ਮੈਂ ਨਹੀਂ ਆਪਦੇ ਪਿਓ ਦਾ, ਗੱਲ ਖਤਮ।
ਚੈਲੰਜ ਕਰਦੇ ਮੈਂ ਚੈਲੰਜ ਕਰ ਰਹੇ ਹੋ।
ਹਾਂ, ਮੈਂ ਨਾ ਚੈਲੰਜ ਕਰਾਂਗੇ ਛੇ ਹਜ਼ਾਰ ਭੱਟੀ ਨੂੰ ਵੀ, ਮਹਿਰੋਂ ਨੂੰ ਵੀ, ਜਿਹੜੇ ਦੇਸ਼ ਵਿਰੋਧੀ ਲੋਕ ਆ। ਅਸੀਂ ਦੇਸ਼ ਨਾਲ ਖੜਨਾ, ਪੰਜਾਬ ਨਾਲ ਖੜਨਾ, ਪੰਜਾਬੀਅਤ ਨਾਲ ਖੜਨਾ। ਪੰਜਾਬੀਅਤ ਹਮੇਸ਼ਾ ਬਹੁਤ ਵਧੀਆ ਲੋਕ ਨੇ, ਲੇਕਿਨ ਪੰਜਾਬੀਅਤ ਨਾਲ ਦਾ ਘਾਣ ਕਰੋਗੇ। ਉਹਨੇ ਇੱਕ ਮਹਿਰੋਂ ਨੇ ਜਿਹੜੀ ਵੀਡੀਓ ਪਾਈ ਹੈ ਨਾ ਪ੍ਰਵਾਸੀਆਂ ਦੇ ਖਿਲਾਫ, ਪ੍ਰਵਾ ਪ੍ਰਵਾਸੀ ਸਾਨੂੰ ਰੋਟੀ ਪਾਣੀ ਬਾਹਰ ਦੇ ਰਹੇ ਆ, ਜ਼ਮੀਨਾਂ ਸਾਡੀਆਂ ਨੇ ਪੰਜਾਬ ਤੋਂ ਬਾਹਰ, ਬਿਹਾਰ, ਯੂਪੀ, ਮੱਧ ਪ੍ਰਦੇਸ਼ ਕੰਨੀ, ਉਹ ਸਾਡੇ ਪੰਜਾਬੀਆਂ ਨੂੰ ਅਟੈਕ ਕਰਵਾ ਰਿਹਾ। ਉਹ ਪੰਜਾਬ ਨੂੰ ਪ੍ਰਸ਼ਾਸਨ ਕਹਿੰਦਾ ਵੀ ਉਹ ਮਿਲਦੇ ਨਹੀਂ ਪਏ, ਫੋਨ ਨਹੀਂ ਚੱਕ ਰਹੇ, ਉਹ ਡਰੇ ਹੋਏ ਨੇ।
ਪਰਿਵਾਰ ਨੂੰ ਮਿਲੇ ਤੁਸੀਂ? ਹੁਣ ਕੀ ਅਪੀਲ ਕੀ ਕਰਨਾ ਚਾਹੋਗੇ ਤੁਸੀਂ? ਪਰਿਵਾਰ ਨਾਲ ਖੜੇ ਹੋ?
ਮੈਂ ਅਪੀਲ ਕਹੂੰਗਾ, ਸੁੱਖ ਸ਼ਾਂਤੀ ਬਣਾਈ ਰੱਖੋ, ਮੀਡੀਆ ਸਾਥ ਦਿਓ, ਸ਼ਾਸਨ ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ। ਜਿਹੜਾ ਅੱਤਵਾਦੀ ਹੈ ਧਮਕੀ ਦਿੰਦਾ, ਉਹ ਤੁਰੰਤ ਸ਼ਿਕਾਇਤ ਕਰੋ, ਨਹੀਂ ਮੈਨੂੰ ਮਿਲ ਲਓ, ਅੱਤਵਾਦੀ ਦਾ ਸਿਆਪਾ ਕਰ ਦਾਂਗੇ।
ਦੀਪਿਕਾ ਲੂਥਰਾ ਵੱਲੋਂ ਜਿਸ ਤਰ੍ਹਾਂ ਡਬਲ ਮੀਨਿੰਗ ਵੀਡੀਓ ਪਾਈ ਜਾਂਦੀ ਹੈ, ਉਹਨੂੰ ਤੁਸੀਂ ਕਿੱਦਾਂ?
ਉਹ ਭਾਜੀ ਮੈਂ ਉਹੀ ਤਾਂ ਕਹਿਣਾ, ਪ੍ਰਸ਼ਾਸਨ ਪੱਚੀ ਤੀਹ ਪਰਸੈਂਟ ਜਿੰਨਾ ਬਣਾ ਸਕਦਾ ਕ੍ਰਾਈਟੇਰੀਆ ਬਣਾ ਦੇਵੇ, ਉਹ ਤੋਂ ਬਾਅਦ ਨਹੀਂ ਪਾਊ ਅਗਲਾ। ਇੱਕ ਐਫੀਡੇਵਿਟ ਬਣਾ ਦਿਓ ਬਈ ਭਾਈ ਇਹ ਤੋਂ ਵੱਧ ਪਾਓਗੇ ਤਾਂ ਉਹਦੇ ਖਿਲਾਫ ਕਾਰਵਾਈ ਕਰ ਦਿਓ।